ਉਹ ਵੱਡਿਆਂ ਬੰਦਿਆਂ ਲਾਉਣਾ ਕੀ ਹੁੰਦਾ ਵਾ? ਹੁਣ ਤੁਹਾਨੂੰ ਤੇ ਪਤਾ ਵਾ, ਤੁਸੀਂ ਕਹਿਣਾ ਵੀ ਝੋਨਾ ਆਉਣ ਵਾਲਾ ਵਾ ਤੇ ਪਹਿਲਾਂ ਹੀ ਆ ਗਿਆ ਵਾ। ਗੱਡੀ ਲੈ ਕੇ ਆਉਣੀ ਆ, ਹੋਰ ਕਿਹਕੋ ਮੰਗਣੇ ਮੈਂ ਤੁਹਾਡੇ ਤੋਂ ਬਿਨਾਂ?
ਉਹ ਯਾਰ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ ਆ।
ਘਰ 'ਚ ਚੀਜ਼ ਆਉਣ ਹੀ ਲੱਗੀ ਆ ਤੇ ਫਿਰ ਕੀ ਹੋ ਚੱਲਿਆ ਵਾ?
ਮੇਰੀ ਗੱਲ ਸੁਣ, ਆਉਣ ਤੇ ਲੱਗੀ ਚੰਗੀ ਚੀਜ਼, ਇਹ ਵੀ ਵੇਖਿਆ ਕਰੋ ਵੀ ਪੈਸੇ ਕਿੱਥੋਂ ਲਾਉਣੇ ਨੇ ਤੁਸੀਂ।
ਕਿੱਥੋਂ ਦੇਣੇ ਆ ਵਾਪਸ? ਮੈਨੂੰ ਇਹ ਵੀ ਹੱਲ ਦੱਸ ਦੇ ਨਾ ਤੇ ਮੈਂ ਤੈਨੂੰ ਨਹੀਂ ਡੱਕਦਾ।
ਯਾਰ, ਢਾਈ ਤਿੰਨ ਲੱਖ ਰੁਪਏ ਦਾ ਝੋਨਾ ਹੋਣਾ ਵਾ, ਆਈ ਸੀਜ਼ਨ ਲੱਖ ਰੁਪਏ ਦੇ ਦਾਂ ਕਰਾਂਗਾ ਮੈਂ।
ਹਾਂ, ਆਹ ਵਧੀਆ ਗੱਲ ਕੀਤੀ ਆ ਤੂੰ। ਮੇਰੀ ਗੱਲ ਸੁਣ, ਫਿਰ ਸਾਨੂੰ ਦੱਸ ਦੇ, ਅਸੀਂ ਤਿੰਨੇ ਜਣੇ ਕਿੱਥੇ ਜਾਈਏ?
ਦਲਜੀਤ, ਕਿੱਥੇ ਚੱਲਿਆ ਵਾਂ?
ਚੱਲਿਆ ਬਸ ਉਦਾਂ ਹੀ ਮੰਮੀ ਮੈਂ, ਕੰਮ ਹੀ ਕੋਈ।
ਆਹੋ, ਕੰਮ ਹੀ, ਬਹਿ ਜਾ।
ਉਹ ਦੱਸ ਦੋ, ਮੈਂ ਚੱਲਿਆ ਮਾੜਾ ਜਿਹਾ ਕੰਮ।
ਕਿੱਥੇ ਚੱਲਿਆ ਵਾਂ? ਦੱਸ ਕੇ ਨਹੀਂ ਜਾ ਸਕਦਾ?
ਤੇ ਉਦਾਂ ਚੱਲਿਆ ਸੀ।
ਉਦਾਂ ਕਿੱਦਾਂ?
ਤੇ ਉਦਾਂ ਕਿੱਦਾਂ? ਜੇ ਮੈਂ ਦੱਸ ਕੇ ਜਾਵਾਂ ਤਾਂ ਵੀ ਲੜਾਈ ਕਰਨੀ ਆ।
ਨਹੀਂ ਤੇ ਦੱਸ ਨਹੀਂ ਸਕਦਾ ਵੀ ਕੀ ਕੰਮ ਵਾ? ਫਿਰ ਕੋਈ ਕੰਮ ਹੀ ਪੁੱਠੇ ਕੰਮ ਕਰਨ ਚੱਲਿਆ ਹੋਣਾ ਵਾ।
ਉਹ ਪੁੱਠੇ ਕੰਮ ਕੀ ਕਰਨੇ ਆ? ਪੈਸੇ ਲੈਣ ਚੱਲਿਆ ਮੈਂ, ਗੱਡੀ ਲੈ ਕੇ ਆਉਣੀ ਆ ਮੈਂ।
ਤੁਹਾਨੂੰ ਮੈਂ ਕਿਹਾ ਵੀ ਨਾ ਗੱਡੀ ਲਿਆਇਓ, ਕੀ ਕਰਨੀ ਤੁਸੀਂ ਗੱਡੀ?
ਮੰਮੀ, ਉਦੋਂ ਵੀ ਸਮਝਾਇਆ ਸੀ ਨਾ, ਚੰਗੇ ਭਲੇ ਕੰਮ ਚੱਲਿਆ ਨਾ, ਜਾਣ ਦਿਓ ਮੈਨੂੰ। ਕੀ ਕਰਨੀ ਗੱਡੀ? ਤੁਹਾਨੂੰ ਨਹੀਂ ਪਤਾ ਗੱਡੀ ਕੀ ਕਰਨੀ ਹੈ?
ਮਾਂ ਨੂੰ ਪੁੱਛ ਲਿਆ ਕਰੋ, ਜਨਾਨੀਆਂ ਦੇ ਮਗਰ ਲਾ ਕੇ ਤੁਰ ਪੈਂਦੇ ਹੁੰਦੇ ਜੇ ਤੁਸੀਂ।
ਤੇ ਮਾਂ ਨੂੰ ਪੁੱਛਿਆ ਹੀ ਆ, ਮਾਂ ਨੇ ਕਿੰਨੀ ਕਹਾਂ ਕੀਤੀ ਉਦੋਂ।
ਤੇ ਮੈਂ ਕਾਹਲੀ ਹਾਂ ਕਰਾਂ? ਮੈਨੂੰ ਤਾਂ ਕੁਛ ਲੱਭਣ ਨਹੀਂ ਡਿਆ ਗਾੜੀ।
ਇਹ ਤੁਹਾਨੂੰ ਨਹੀਂ ਨਾ ਲੱਭਣੇ, ਸਾਨੂੰ ਲੱਭਣ ਡਿਆ ਵਾ, ਠੀਕ ਹੈ ਨਾ? ਪੈਸੇ ਮੈਂ ਲੈ ਆਉਣੇ ਆ, ਮੈਂ ਗੱਡੀ ਲੈ ਕੇ ਆਉਣੀ ਨਵੀਂ।
ਚੱਲ ਠੀਕ ਵਾ, ਲੈ ਆਵੋ ਤੇ ਜਿਹੜੀ ਪੈਲੀ ਆ ਨਾ, ਉਹਨੂੰ ਲਿਖਾਇਓ।
ਉਹ ਕੱਲ ਹੀ ਲਿਖਾਉਣੀ ਆ, ਗਹਿਣੇ ਪਾ ਦਾਂਗੇ।
ਗਹਿਣੇ ਨਹੀਂ ਪੈਣੀ ਫਿਰ, ਫਿਰ ਇਹ ਵਿਕਣੀ ਆ, ਤੁਸੀਂ ਵੇਖਦੇ ਰਹੋ ਇੱਥੇ ਹੀ ਸਾਰਾ ਕੁਝ ਹੀ।
ਗਹਿਣੇ ਨਹੀਂ ਪੈਣੀ। ਨਹੀਂ, ਕਿਹੜੀ ਗੱਲੋਂ ਵਿਕਣੀ ਆ? ਸਾਡੀ ਕਿਹੜੀ ਫਸਲ ਨਹੀਂ ਆਉਂਦੀ?
ਜਦੋਂ ਮੇਰੀ ਫਸਲ ਤੈਨੂੰ ਪੈਂਤੀਆਂ ਕਿੱਲਿਆਂ ਦੀ ਆਉਂਦੀ ਆ, ਪੰਜ ਤੇ ਤੇਰੇ ਕਿੱਲੇ ਆ।
ਮ- ਤੇ ਮੇਰੀ ਗੱਲ ਸੁਣੋ, ਹਰ ਵਾਰੀ ਲੱਖ ਲੱਖ ਰੁਪਈਆ ਵੀ ਲਾਵਾਂਗੇ ਤੇ ਪੈਸੇ ਲੱਗ ਜਾਣੇ ਆ।
ਆ ਨਹੀਂ ਲੱਥਦੇ ਹੁੰਦੇ, ਘਰ ਦੇ ਹੋਰ ਕੰਮ ਪੈ ਜਾਂਦੇ ਹੁੰਦੇ ਆ ਕੋਈ ਨਾ ਕੋਈ।
ਤੁਸੀਂ ਬਸ ਨਾ ਇਹੋ ਸੋਚੀ ਜਾਇਆ ਕਰੋ ਵੀ ਹੋਰ ਕੰਮ ਪੈ ਜਾਣਾ ਸਾਨੂੰ ਬਸ।
ਤੇ ਪੈਂਦੇ ਨਹੀਂ, ਕਦੀ ਵਿਆਹ ਆ ਗਿਆ, ਕਦੀ ਕੁਛ ਆ ਗਿਆ, ਕਦੀ ਕਿਸੇ ਦਾ ਵਿਆਹ ਆ ਗਿਆ।
ਮੰਮੀ, ਦੁਨੀਆ ਦੇ ਨਾਲ ਹੀ ਆ ਫਿਰ ਸਾਰੇ ਕੰਮ ਆਪੇ ਹੋਈ ਜਾਣੇ ਆ।
ਪਰ ਤੂੰ ਨਹੀਂ ਮੰਨਣੀ।
ਉਹ ਮੈਂ ਨਹੀਂ ਮੰਨਣੀ, ਮੈਂ ਚੱਲਿਆ ਪੈਸੇ ਲੈਣ, ਠੀਕ ਹੈ ਨਾ? ਤੇ ਮੈਨੂੰ ਜਾਣ ਦਿਓ। ਜੇ ਕੋਈ ਚੰਗਾ ਕੰਮ ਕਰਨ ਲੱਗਾ ਹੋਏ ਨਾ, ਕਰਨ ਦਿਆ ਕਰੋ।
ਕੱਲ ਨੂੰ ਕੱਲ ਨੂੰ ਮੇਰੇ ਵੱਲ ਨਹੀਂ ਕਿਸੇ ਨੇ ਆਉਣਾ ਤੇ ਨਾ ਮੈਨੂੰ ਪੁੱਛਣਾ ਹੀ ਆ ਫਿਰ।
ਤੇ ਤੁਸੀਂ ਲਾਉਣੇ ਆ ਜਾਂ ਮੈਂ ਲਾਉਣੇ ਆ ਜਾਂ ਲਵਲੀ ਨੇ ਲਾਉਣੇ ਆ?
ਚੱਲ ਠੀਕ ਵਾ।
ਤੁਹਾਨੂੰ ਰੋਟੀ ਮਿਲਦੀ ਹੈ ਨਾ ਚੁੱਪ ਕਰਕੇ।
ਇੱਕ ਦਿਨ ਅੱਖਾਂ ਦੇ ਵਿੱਚ ਘਸੁੰਨ ਦੇ ਕੇ ਰੋਵੋਗੇ ਮੈਨੂੰ ਯਾਦ ਕਰਕੇ, ਮੰਮੀ ਠੀਕ ਹੀ ਆਂਦੀ ਸੀ ਗੱਲਾਂ। ਲਵਲੀ ਨਾਲ ਗੱਲ ਕੀਤੀ? ਉਹਨੂੰ ਇੱਕ ਵਾਰੀ ਪੁੱਛਿਆ ਤੂੰ?
ਲਵਲੀ ਨੂੰ ਕਿਉਂ ਪੁੱਛਣਾ ਵਾ? ਗੱਡੀ ਤੇ ਅਸੀਂ ਆਪਣੀ ਲਿਆਉਣੀ ਆ। ਉਹਨੇ ਜੋ ਸਕੂਟਰੀ ਲੈਂਦੀ ਸੀ, ਉਹਨੇ ਪੁੱਛਿਆ ਇਹਨੂੰ?
ਮੇਰੀ ਗੱਲ ਸੁਣ, ਜੇ ਤੁਸੀਂ ਇਕੱਠੇ ਕਰੋ ਸਲਾਹ ਤੇ ਦੋਵੇਂ ਜਣੇ ਲਿਆਉਂਦੇ ਤੇ ਤਾਂ ਵੀ ਤੁਸੀਂ ਦੋਵੇਂ ਜਣੇ ਪੈਸੇ ਲਾਉਂਦੇ, ਫਿਰ ਇਕੱਲਾ ਹੀ ਲਾਏਂਗੇ ਨਾ।
ਉਹ ਮੈਂ ਲਾ ਲੂੰਗਾ, ਜਿਹੜੇ ਮੇਰੇ ਹਿੱਸੇ ਆਉਣੇ ਨਾ ਪੈਸੇ, ਮੈਂ ਆਪੇ ਲਾਉਂਗਾ, ਜਿੱਦਾਂ ਮਰਜ਼ੀ ਲਾਵਾਂ।
ਜਾ, ਜੋ ਮਰਜ਼ੀ ਕਰੋ, ਦਫਾ ਹੋ ਜਾ ਕੇ।
ਠੀਕ ਹੈ, ਜਾਣ ਦੇ ਫਿਰ।
ਮੈਨੂੰ ਕੀ ਪਤਾ ਵਾ, ਤੁਸੀਂ ਮੰਨਣੀ ਨਹੀਂ ਮੇਰੀ ਗੱਲ। ਨਾ ਮੰਨੋ, ਪਛਤਾਓਗੇ ਇੱਕ ਦਿਨ।
ਆ ਜਦੋਂ ਕਿਤੇ ਚੰਗੇ ਕੰਮ ਲਈ ਜਾਣਾ ਹੋਵੇ ਨਾ, ਮਾਤਾ ਨੇ ਵਿੱਚ ਟੋਕਣਾ ਹੀ ਹੁੰਦਾ ਵਾ। ਚੰਗੇ ਭਲੇ ਚੱਲੇ ਸੀ ਪੈਸੇ ਲੈਣ। ਕੋਈ ਗੱਲ ਨਹੀਂ, ਇਹਨਾਂ ਨਾਲ ਜਾ ਕੇ ਤੇ ਮੈਂ ਗੱਲ ਕਰਦੀ ਆ ਨਾ।
ਮੰਮੀ, ਤੁਸੀਂ ਕਾਹਦਾ ਰੌਲਾ ਪਾਇਆ ਵਾ? ਜੇ ਘਰ 'ਚ ਚੀਜ਼ ਆਉਣ ਹੀ ਲੱਗੀ ਆ ਤੇ ਫਿਰ ਕੀ ਹੋ ਚੱਲਿਆ ਵਾ?
ਕਾਹਦਾ ਰੌਲਾ ਪਾਇਆ? ਮੇਰੀ ਗੱਲ ਸੁਣ, ਆਉਣ ਤੇ ਲੱਗੀ ਚੰਗੀ ਚੀਜ਼, ਇਹ ਵੀ ਵੇਖਿਆ ਕਰੋ ਵੀ ਪੈਸੇ ਕਿੱਥੋਂ ਲਾਉਣੇ ਨੇ ਤੁਸੀਂ। ਖੁਸ਼ ਤੇ ਤੁਸੀਂ ਬੜੀਆਂ ਜੇ ਚੀਜ਼ਾਂ ਵੱਲ ਵੇਖ ਵੇਖ ਕੇ।
ਤੇ ਮੰਮੀ, ਸਾਨੂੰ ਵੀ ਚਾਰ ਰੀਝ ਹੈਗੀ ਆ ਨਾ, ਅਸੀਂ ਵੀ ਚਾਹੁੰਦੇ ਆ ਕਿ ਗੱਡੀ ਵਿੱਚ ਜਾਇਆ ਕਰੀਏ, ਗਰਮੀ 'ਚ ਮਰ ਜਾਈਦਾ ਵਾ।
ਮੇਰੀ ਗੱਲ ਸੁਣੋ, ਜਿਹੜੀ ਚਾਰ ਕਿੱਲੇ ਹੈਗੇ ਆ ਨਾ, ਇਹ ਤੁਹਾਡੇ ਵੇਚ ਜਾਣੇ ਆ ਫਿਰ।
ਉਹ ਕਿਤੇ ਨਹੀਂ ਵੇਖਦੀ ਪੈਲੀ।
ਤੁਸੀਂ ਭੁੱਖੇ ਮਰਨਾ ਜੇ। ਮੇਰੀ ਗੱਲ ਚੇਤੇ ਰੱਖਿਓ ਵੀ ਮਾਂ ਇਹ ਗੱਲ ਕਹਿੰਦੀ ਸੀ।
ਮੰਮੀ, ਕਿਤੇ ਤਾਂ ਚੰਗਾ ਬੋਲ ਲਿਆ ਕਰੋ। ਤੁਹਾਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵਾ ਕਿ ਚੱਲ ਮੇਰਾ ਪੁੱਤ ਗੱਡੀ ਲਿਆਉਣ ਲੱਗਾ ਵਾ, ਮੈਂ ਵੀ ਕਿਤੇ ਜਾਇਆ ਕਰੂੰਗੀ ਸੁੱਖ ਨਾਲ।
ਖੁਸ਼ ਤੇ ਮੈਂ ਤਾਂ ਹੋਵਾਂ ਵੀ ਆਪਣੀ ਮਿਹਨਤ ਦੀ ਕਮਾਈ ਦੀ ਗੱਡੀ ਲਿਆਉਣ ਲੱਗੇ ਆ। ਕਰਜ਼ਾ ਚੁੱਕ ਕੇ ਤੇ ਤੁਸੀਂ ਗੱਡੀ ਲਿਆਉਣ ਲੱਗੇ ਜੇ, ਖੁਸ਼ ਮੈਂ ਕੱਲ੍ਹ ਹੀ ਹੋਵਾਂ।
ਉਹ ਮੰਮੀ, ਫਿਰ ਕੀ ਹੋ ਗਿਆ, ਕਰਜ਼ਾ ਲੱਥ ਹੀ ਜਾਣਾ ਵਾ।
ਲੱਥੇਗਾ ਕਿੱਦਾਂ? ਜੇ ਤੁਸੀਂ ਕਮਾਓਗੇ ਨਾ ਤੇ ਲੱਥੂਗਾ ਇੱਥੋਂ।
ਕੋਈ ਗੱਲ ਨਹੀਂ, ਕਮਾ ਵੀ ਲਵਾਂਗੇ, ਤੁਸੀਂ ਖੁਸ਼ ਤੇ ਹੋਵੋ।
ਮੈਂ ਨਹੀਂ ਖੁਸ਼ ਹੋ ਸਕਦੀ, ਨਾ ਤੁਸੀਂ ਕਰ ਹੀ ਸਕਦੇ ਜੇ।
ਮੰਮੀ, ਜਦੋਂ ਅਸੀਂ ਸਕੂਟਰੀ ਲਿਆਂਦੀ ਨਾ, ਉਦੋਂ ਵੀ ਤੁਸੀਂ ਖੁਸ਼ ਨਹੀਂ ਹੋਏ ਸੀ, ਉਹਨਾਂ ਨੇ ਲਿਆਂਦੀ ਤੇ ਬੜੇ ਖੁਸ਼ ਸੀ ਤੁਸੀਂ।
ਆਹੋ, ਮੈਂ ਉਹਨਾਂ ਤੇ ਬੜੀ ਖੁਸ਼ ਸੀ, ਉਹ ਕਮਾਈ ਕਰਕੇ ਜੀ ਲਿਆਇਆ ਸੀ ਤਾਂ ਖੁਸ਼ ਸੀ।
ਇੰਨਾ ਨਹੀਂ ਹੁਣ ਮੈਨੂੰ ਪਤਾ।
ਜੇ ਗੱਡੀ ਲਿਆਉਣੀ ਹੈ ਨਾ ਤੇ ਰਲ ਕੇ ਲਿਆਓ ਦੋਵੇਂ ਜਣੇ, ਫੇਰ ਮੁੜ ਕੇ ਉਹ ਤੁਰ ਪੂਗਾ ਗੱਡੀ ਲੈਣ।
ਮੰਮੀ, ਉਹਨਾਂ ਦਾ ਸਾਨੂੰ ਅਹਿਸਾਨ ਨਹੀਂ ਹੈਗਾ, ਅਸੀਂ ਆਪਣੀ ਗੱਡੀ ਲਿਆਉਣੀ ਆ, ਜੋ ਮਰਜ਼ੀ ਕਰਦੇ ਰਹਿਣ ਉਹ।
ਜਾਓ ਦਫਾ ਹੋਵੋ ਜਾ ਕੇ, ਜੋ ਮਰਜ਼ੀ ਕਰੋ, ਨਹੀਂ ਨਾ ਮੰਨਣੀ।
ਮੰਮੀ, ਤੁਸੀਂ ਨਾ ਖੁਸ਼ ਹੋਇਓ।
ਖੁਸ਼ ਮੈਂ ਹੋਣਾ ਵਾ, ਤੁਸੀਂ ਬਹੁਤ ਵਧੀਆ ਕੰਮ ਕਰਨ ਡੇ ਜੇ।
ਝੋਨਾ ਵਢਾ ਦਈਏ ਮੇਰਾ ਤਾਂ ਕਿਸੇ ਦਿਨ ਯਾਰ। ਲੈ ਬੱਕਰਾ ਵੀ ਆ ਗਿਆ ਕਾਬੂ ਫਿਰ। ਕੀ ਹਾਲ ਸਰਦਾਰ ਸਾਹਿਬ?
ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੇ?
ਠੀਕ ਠਾਕ?
ਸਰਦਾਰ ਅਸੀਂ ਕਹਦੇ ਭਾਜੀ।
ਉਹ ਨਹੀਂ ਨਹੀਂ, ਫਿਰ ਵੀ ਹੋਰ ਕਿੱਦਾਂ?
ਵਧੀਆ ਬਸ ਠੀਕ ਠਾਕ, ਤੁਸੀਂ ਦੱਸੋ ਕਿੱਦਾਂ?
ਵਧੀਆ, ਠੀਕ ਠਾਕ।
ਕਿੱਦਾਂ ਫੇਰਾ ਮਾਰ ਕੇ ਆਏ ਹੋ?
ਫੇਰਾ ਯਾਰ ਡਏ ਹਾਂ ਮਾਰਨ, ਮੇਰਾ ਤਾਂ ਕੰਬਾਈਨ ਲਾ ਹੀ ਦਈਏ, ਲੇਟ ਹੋ ਜਾਣਾ ਕੰਮ।
ਮੈਂ ਤਾਂ ਪੱਕ ਗਿਆ ਵਾ।
ਬੰਦੇ ਉਦਾਂ ਆਏ ਆ, ਕੰਬਾਈਨਾਂ ਸਾਫ਼ ਕੀਤੀਆਂ ਦੋਵੇਂ ਉਹਨਾਂ ਨੇ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ
ਤੇ ਮੇਰਾ ਇਰਾਦਾ ਸੀ ਵੀ ਇੱਕ ਦੋ ਦਿਨ ਵਿੱਚ ਨਾ ਕਰਵਾ ਦਈਏ ਕੰਮ ਸ਼ੁਰੂ, ਪਹਿਲਾਂ ਆਪਣਾ ਵਢਾ ਕੇ ਨਾ ਤੇ ਫੇਰ ਹੀ ਲੋਕਾਂ ਦਾ ਸ਼ੁਰੂ ਕਰਾਂਗੇ, ਹਨਾ?
ਠੀਕ ਹੈ। ਉਹਨੇ ਵਧੀਆ ਵਾ। ਹਾਂਜੀ,
ਮੁੜ ਕੇ ਵਿੱਚ ਟਾਈਮ ਨਹੀਂਗਾ ਯਾਰ ਲੱਗਦਾ ਹੈਗਾ।
ਸਹੀ ਗੱਲ ਆ।
ਹੂੰ ਹੋਰ ਕਿੱਦਾਂ ਆਉਣੇ ਹੋਏ?
ਹੁਣ ਇਹ ਭਾਈ ਤੁਹਾਨੂੰ ਕੀ ਦੱਸਾਂ, ਮੈਂ ਕੰਮ ਹੀ ਆਇਆ ਤੁਹਾਡੇ ਵੱਲ ਤੇ।
ਦੱਸੋ, ਹੁਕਮ ਕਰੋ।
ਉਹ ਵੱਡਿਆਂ ਬੰਦਿਆਂ ਨਾਲ ਆਉਣਾ ਕੀ ਹੁੰਦਾ ਵਾ, ਹੁਣ ਤੁਹਾਨੂੰ ਤੇ ਪਤਾ ਵਾ, ਤੁਸੀਂ ਕਹਿਣਾ ਵੀ ਝੋਨਾ ਆਉਣ ਵਾਲਾ ਵਾ ਤੇ ਪਹਿਲਾਂ ਹੀ ਆ ਗਿਆ ਵਾ। ਗੱਡੀ ਲੈ ਕੇ ਆਉਣੀ ਆ।
ਗੱਡੀ ਲਿਆਉਣੀ ਆ?
ਹਾਂਜੀ, ਤੇ ਪੈਸੇ ਚਾਹੀਦੇ ਸੀ, ਜਦੋਂ ਹੋ ਜਾਣਗੇ ਨਾ ਤੇ ਵਧੀਆ ਹੋ ਜਾਊਗਾ। ਹੋਰ ਕਿਹਦੇ ਕੋਲ ਮੰਗਣੇ ਮੈਂ ਤੁਹਾਡੇ ਤੋਂ ਬਿਨਾਂ?
ਉਹ ਯਾਰ ਪੈਸਿਆਂ ਦੀ ਤਾਂ ਕੋਈ ਗੱਲ ਨਹੀਂ ਆ। ਇੱਕ ਤੂੰ ਕਹਿਣਾ ਗੱਡੀ ਲਿਆਉਣੀ ਆ, ਤੇ ਜਿਹੜੇ ਪਹਿਲੇ ਪੈਸੇ ਸੀ ਮੈਂ ਸੋਚਣ ਡਿਆ ਸੀ ਵੀ ਪਹਿਲਾਂ ਉਹਨਾਂ ਦਾ ਹਿਸਾਬ ਕਰ ਲੈਂਦੇ ਤੇ ਫਿਰ ਹੋਰ ਭਾਵੇਂ ਜਿੰਨੇ ਮਰਜ਼ੀ ਲੈ ਜਾਂਦੇ ਹੈਂ। ਨਾਲੇ ਏਡੀ ਵੱਡੀ ਰਕਮ ਆ, ਖਾਲੀ ਹੱਥੀ ਆ ਗਿਆ ਵਾਂ, ਕੋਈ ਨਾਲ ਚੀਜ਼ ਲੈ ਆਉਂਦਾ ਤੇ ਮੈਨੂੰ ਵੀ ਥੋੜਾ ਹੌਸਲਾ ਹੋ ਜਾਂਦਾ।
ਦੱਸੋ ਸਹੀ ਚੀਜ਼ ਕਿਹੜੀ ਚਾਹੀਦੀ ਆ, ਉਹੀ ਦੇ ਦਾਂਗੇ।
ਉਹ ਚੀਜ਼ ਮੈਨੂੰ ਕਿਹੜੀ ਚਾਹੀਦੀ ਆ, ਮਾੜਾ ਮੋਟਾ ਕੋਈ ਲਿਖ ਲੁਖ ਲਈਏ।
ਹੂੰ ਗੱਡੀ ਨਵੀਂ ਲੈਣੀ ਆ
ਕੋਈ ਗੱਲ ਨਹੀਂ, ਇਦਾਂ ਕਰ ਲੈਂਦੇ। ਨਵੀਂ ਲੈਣੀ ਪੈਣੀ, ਤੁਹਾਨੂੰ ਪਤਾ ਹੀ ਆ ਫਿਰ। ਅੱਗੇ ਸਕੂਟੀ ਲਈ ਹੈ ਨਾ, ਚੱਲਦੀ ਉਹ ਹੈ ਨਹੀਂ, ਚੱਲਦੀ ਕਿਤੇ ਵੀ ਰੁਕ ਜਾਂਦੀ ਆ।
ਤੇ ਉਹ ਹੂੰ ਉਹ ਨਹੀਂ ਚੱਲਦੀਆਂ ਚੀਜ਼ ਤੇ ਖਰਾਬਾ ਹੀ ਆ ਕਿ ਨਿਰਾ, ਉਹਦਾ ਕੀ ਫਾਇਦਾ ਵਾ ਯਾਰ ਦੱਸ।
ਹੋਰ ਕੀ ਆ।
ਨਵੀਂ ਚੀਜ਼ ਦਾ ਇਹ ਵੀ ਨਵੀਂ ਨਵੀਂ ਆ, ਜਦੋਂ ਮਰਜ਼ੀ ਦਿਨੇ ਜਾਓ ਰਾਤ ਜਾਓ ਜਦੋਂ ਮਰਜ਼ੀ ਜਾਓ।
ਆਹ ਤੇ ਮੇਰਾ ਇਰਾਦਾ ਹੈ ਵੀ ਪੰਜ ਲੱਖ ਰੁਪਏ ਦੇ ਦਿਓ।
ਅੱਛਾ
ਪੰਜ ਲੱਖ ਦੇ ਕੇ ਨਾ ਬਾਕੀ ਕਿਸ਼ਤਾਂ ਕਰ ਲਾਂਗੇ।
ਤੁਸੀਂ ਐਉਂ ਕੰਮ ਕਰੋ ਹਾਂ ਤੇ ਉਹ ਦੂਜੇ ਨੂੰ ਵੀ ਨਾਲ ਲਿਆ
ਉਹ ਯਾਰ ਨਹੀਂ, ਆਪਣੀ ਚੀਜ਼ ਲੈਣੀ ਆ, ਤੁਹਾਨੂੰ ਤਾਂ ਪਤਾ ਹੀ ਆ, ਵਹੁਟੀਆਂ ਰਲ ਕੇ ਖਾਂਦੀਆਂ ਨਹੀਂ ਆ ਬਾਅਦ ਚ।
ਹੈਂ। ਗੱਲ ਤੇ ਤੇਰੀ ਠੀਕ ਵਾ,
ਉਹਨੇ ਉਧਰ ਮੂੰਹ ਕੀਤਾ ਹੁੰਦਾ ਵਾ, ਉਹਨੇ ਉਧਰ ਮੂੰਹ ਕੀਤਾ ਹੁੰਦਾ ਵਾ।
ਕੋਈ ਗੱਲ ਨਹੀਂ, ਤੂੰ ਐਉਂ ਕੰਮ ਕਰ, ਤੂੰ ਥੋੜਾ ਬਹੁਤਾ ਥਾਂ ਥੂ ਮੈਨੂੰ ਫਿਰ ਲਿਖਾ ਛੱਡ ਹਨਾ।
ਕੋਈ ਗੱਲ ਨੀ, ਜਿਹੜਾ ਮੇਰੇ ਹਿੱਸੇ ਦਾ ਵਾ ਨਾ ਤਾਂ ਆਪਾਂ ਲਿਖ ਦਿੰਦੇ ਹਾਂ, ਉਹ ਕਿੱਡੀ ਕੀ ਗੱਲ ਵਾ।
ਆਹੋ ਫਿਰ ਪੈਲੀ ਤੇ ਹੀ ਆ ਫਿਰ, ਹੋਰ ਮੈਂ ਇਦਾਂ ਇੰਨੀ ਰਕਮ ਕਿੱਦਾਂ ਦੇ ਦਾਂ ਹਨਾ।
ਨਹੀਂ ਨਹੀਂ, ਉਹ ਵੀ ਪਤਾ ਗੱਲ ਕੀ ਆ ਵੀ ਹੋਣਾ ਚਾਹੀਦਾ ਕੋਈ ਨਾ ਕੋਈ ਲਿਖਿਆ ਹੋਵੇ ਨਾ, ਕੱਲ੍ਹ ਨੂੰ ਤੁਹਾਡੇ ਕੋਲ ਵੀ ਸਬੂਤ ਹੁੰਦਾ ਵਾ।
ਆਹ ਇਹ ਆ ਵੀ ਹਾਂ ਕੱਲ ਨੂੰ ਨਾ ਤੈਨੂੰ ਟੈਨਸ਼ਨ ਨਾ ਮੈਨੂੰ ਟੈਨਸ਼ਨ, ਆਪਣਾ ਆਪਣਾ ਕੰਮ ਕਰਾਂਗੇ ਹਨਾ।
ਨਹੀਂ, ਇਦਾਂ ਹੀ ਕਰ ਲਾਂਗੇ, ਕੋਈ ਗੱਲ ਨਹੀਂ।
ਤੇ ਕੋਈ ਗੱਲ ਨਹੀਂ, ਤੂੰ ਸ਼ਾਮਾਂ ਦਾ ਰੱਖ ਲੈ ਟਾਈਮ ਤੇ ਆ ਜਿਓ ਮੁਨਸ਼ੀ ਕੋਲ ਲੈ ਜਿਓ ਨਾਲੇ ਪੈਸੇ, ਤੇ ਸ਼ਹਿਰ ਜਾ ਕੇ ਤੇ ਲਿਖ ਲੁਖ ਲਿਓ ਜੋ ਲਿਖਣਾ ਹੈ।
ਹਾਂਜੀ, ਕੋਈ ਗੱਲ ਨਹੀਂ।
ਹੋਰ ਦੱਸੋ ਸੇਵਾ ਕੋਈ?
ਨਹੀਂ ਬਸ ਇੰਨਾ ਹੀ ਕਰ ਦਿਓ, ਇੰਨਾ ਹੀ।
ਕੋਈ ਗੱਲ ਨਹੀਂ, ਤੁਸੀਂ ਕਰੋ, ਕੋਈ ਗੱਲ ਨਹੀਂ।
ਮੈਨੂੰ ਪਤਾ ਤੁਹਾਡੇ ਕੋਲ ਮਿਲਣੇ ਪੈਸੇ, ਮੈਂ ਤਾਂ ਹੋਰ ਕੇ ਪਾਸੇ ਨਹੀਂ ਗਿਆ।
ਉਹ ਯਾਰ ਫਿਕਰ ਹੀ ਕੋਈ ਨਹੀਂ ਆ, ਬਸ ਇਹ ਹੁੰਦਾ ਯਾਰ ਉਦਾਂ ਤਾਂ ਚਲੋ ਸਾਡੀ ਹੈਗਾ ਬੋਲ ਚਾਲ, ਇਹ ਹੁੰਦਾ ਯਾਰ ਹੱਥ ਉੱਤੇ ਨਾ ਵਢਾਈਏ, ਤੁਹਾਨੂੰ ਪਤਾ ਹੀ ਆ ਸਾਰੇ ਕੰਮਾਂ ਦਾ।
ਹਾਂਜੀ ਹਾਂਜੀ ਹਾਂਜੀ, ਉਹ ਇਹ ਤੇ ਗੱਲ ਹੈ। ਬਾਕੀ ਪਤਾ ਕੀ ਗੱਲ ਆ, ਜਿਹੜੇ ਪਹਿਲੇ ਪੈਸੇ ਨਾ ਉਹ ਝੋਨੇ ਆਪਾਂ ਦੇ ਦਿੰਦੇ ਆ, ਬਾਕੀ ਰਹੇ ਨੇ ਗੱਡੀ ਵਾਲੇ।
ਹੂੰ ਓਏ ਆਹੋ ਤੇ ਝੋਨਾ ਤੇ ਤੁਸੀਂ ਮੰਡੀ ਸੁੱਟਣਾ ਵਾ ਆ, ਤੇ ਕੋਈ ਗੱਲ ਨਹੀਂ ਉੱਥੇ ਕਰ ਲਾਂਗੇ।
ਹਾਂਜੀ ਹਾਂਜੀ, ਉਹ ਉੱਥੇ ਕੱਟ ਕਟਾ ਹੋ ਜਾਣਾ ਵਾ,
ਤੇ ਬਾਕੀ ਜਿਹੜੇ ਮ- ਦੂਜੇ ਆ ਗੱਡੀ ਵਾਲੇ ਆ, ਇਹ ਫਿਰ ਬਾਅਦ ਚ ਕਰ ਲਾਂਗੇ ਹਿਸਾਬ ਹਨਾ।
ਹੌਲੀ ਹੌਲੀ ਲੱਥਦੇ ਰਹਿਣਗੇ, ਫਿਰ ਕੀ ਕਰਨਾ।
ਨਹੀਂ ਨਹੀਂ ਕੋਈ ਗੱਲ ਨਹੀਂ, ਹੋਰ ਆਓ ਚਾਹ ਪਾਣੀ ਕੋ ਪਿਆ ਲਈਏ ਹੈਂ।
ਠੀਕ ਹੈ ਫਿਰ ਭਾਜੀ। ਨਹੀਂ ਨਹੀਂ, ਬਸ ਚਲੀਏ।
ਠੀਕ ਹੈ ਜਨਾਬ, ਠੀਕ
ਠੀਕ।
ਬਸ ਠੀਕ ਆ। ਲੱਗਣ ਲੱਗੇ ਜੀ ਹੁਣ ਫਾਹੇ ਹੋਰ ਲਿਖਾ ਹੈ ਕਰੀ ਪੈਲੀ ਤੂੰ ਮੈਨੂੰ, ਪੈਲੀ ਤੇ ਨਹੀਂ ਤੁਹਾਡੀ ਛੁੱਟਣੀ। ਪਹਿਲਾਂ ਤਾਂ ਮੈਂ ਲੱਗਾ ਹਾਂ ਕਹਿਣ ਵੀ ਦੋਵੇਂ ਭਰਾ ਰਲ ਕੇ ਲਓ, ਪਰ ਜੇ ਰਲ ਕੇ ਲੈ ਲਈ ਗੱਡੀ ਇਹਨਾਂ ਨੇ ਤੇ ਗੱਡੀ ਇੱਕ ਆਉਣੀ ਆ, ਪਹਿਲਾਂ ਇਹ ਲਊਗਾ ਫਿਰ ਇਹਦਾ ਭਰਾ ਲਊਗਾ ਤੇ ਪੈਸੇ ਦੂਣੇ ਹੋਣਗੇ। ਕੋਈ ਗੱਲ ਨਹੀਂ, ਕਰਦਾ ਮੈਂ ਸੋਨੂੰ ਨੂੰ ਫੋਨ ਚਾਚੇ ਇਹਨਾਂ ਦੇ ਨੂੰ ਵੀ ਲੱਗੇ ਹੁਣ ਫਾਹੇ ਲੱਗਣ ਤਾਂ ਕਰ ਲਾ ਕਾਬੂ, ਕਹਿੰਦਾ ਸੀ ਪੈਲੀ ਲਿਖਾਉਣੀ ਆ, ਉਹ ਕਿਹੜਾ ਸਗਾ ਵਾ ਇਹਨਾਂ ਦਾ, ਸ਼ਰੀਕ ਬਣ ਕੇ ਵਿਖਾਉਣ ਡਿਆ ਪੂਰਾ। ਕੋਈ ਗੱਲ ਨਹੀਂ, ਸਾਨੂੰ ਕੀ ਆ, ਅਸੀਂ ਆਪਣਾ ਮੁਨਾਫਾ ਲੈ ਕੇ ਤੇ ਪਰੇ ਹੋਣਾ, ਸਾਨੂੰ ਕੀ।
ਨੀ ਰੁਪਿੰਦਰ, ਘੁੱਟ ਪਾਣੀ ਲਿਆਈ ਮੇਰੇ ਲਈ।
ਮੰਮੀ ਕੀ ਹੋਇਆ ਵਾ?
ਹੋਣਾ ਕੀ ਆ, ਪਾਣੀ ਘੁੱਟ ਲਿਆਉਂਦੀ ਪੀਣਾ ਹੈ।
ਨਹੀਂ ਕੋਈ ਗੱਲਬਾਤ ਹੋਈ ਹੈ? ਢਿੱਲੇ ਜਿਹੇ ਬੋਲਣ ਦੇ ਆ ਨਾ।
ਉਹ ਵੀ ਗੱਲ ਦੱਸ ਦਿੰਦੀ, ਪਹਿਲਾਂ ਪਾਣੀ ਘੁੱਟ ਦੇ ਮੈਨੂੰ ਪੀਣ ਨੂੰ।
ਚੱਲ ਮੈਂ ਲਿਆਉਣੀ ਆ। ਲਓ ਮੰਮੀ।
ਕੀ ਗੱਲ ਕੀ ਹੋਈ ਹੈ ਹੁਣ ਤਾਂ ਦੱਸੋ।
ਗੱਲ ਕੀ ਹੋਣੀ ਆ, ਗੱਡੀ ਲੈਣ ਚਲ ਗਿਆ ਈ। ਬੜਾ ਰੋਕਿਆ ਮੈਂ।
ਦਲਜੀਤ?
ਆਹੋ, ਮੇਰਾ ਪੁੱਤ ਹੁਣ ਤੁਸੀਂ ਨਾ ਇਹੋ ਜਿਹਾ ਕੰਮ ਕਰਿਓ, ਜੋ ਉਹਨੂੰ ਕਰਦਾ ਨਾ ਕਰਨ ਦੋ, ਆਪੇ ਲਿਆਏਗਾ ਆਪਣੇ ਕੋਲੋਂ, ਮੁੜ ਕੇ ਆਪੇ ਜਿੱਥੋਂ ਮਰਜ਼ੀ ਪੈਸੇ ਦੇਣ।
ਚੱਲ ਮੰਮੀ ਫਿਰ ਕੀ ਆ, ਜੇ ਲੈ ਆ ਵਾ ਤੇ ਇੱਕ ਗੱਡੀ ਹੋਰ ਆ ਜਾਊਗੀ, ਹੋਰ ਉੱਥੇ ਕੀ ਹੋਣਾ ਵਾ? ਦੋ ਸਗੋਂ ਹੋ ਜਾਣਗੀਆਂ ਘਰ ਦੇ ਵਿੱਚ।
ਮੈਂ ਤੁਹਾਨੂੰ ਸਮਝਾਉਣ ਡਈ ਆ, ਸਗੋਂ ਤੁਹਾਨੂੰ ਦੱਸਣ ਡਈ ਆ ਵੀ ਇਹ ਕੰਮ ਨਾ ਕਰਿਓ, ਤੇ ਤੁਸੀਂ ਸਗੋਂ ਡਈ ਮੈਂ ਕਿ ਦੋ ਲਿਆਉਣੀਆਂ ਨੇ।
ਤੇ ਮੰਮੀ ਕੀ ਕਰਨਾ ਵਾ ਫਿਰ? ਉਹ ਹੁਣ ਸਾਂਝੇ ਘਰ ਦੇ ਵਿੱਚੋਂ ਲੈ ਆਉਣ, ਜਿੰਨੇ ਮਰਜ਼ੀ ਪੈਸੇ ਚੁੱਕੀ ਜਾਂਦੇ ਆ, ਤੇ ਅਸੀਂ ਮੁੜੇ ਕਿੱਧਰ ਨੂੰ ਜਾਣਾ ਵਾ?
ਸਾਂਝੇ ਘਰ ਦੇ ਲਿਆਉਣਗੇ, ਆਪੇ ਲਾਉਣਗੇ, ਤੁਸੀਂ ਥੋੜ੍ਹੇ ਲਾਉਣੇ ਨੇ।
ਤੇ ਤੁਹਾਨੂੰ ਟੈਨਸ਼ਨ ਲੈਣ ਦੀ ਕੀ ਲੋੜ ਵਾ? ਜੇ ਚੀਜ਼ ਬਣਨ ਦੀ ਤੇ ਘਰ ਦੀ ਬਣਨ ਦੀ ਆ, ਪੈਸੇ ਆਪੇ ਲੱਥਦੇ ਰਹਿੰਦੇ ਹੁੰਦੇ, ਲੱਥ ਜਾਂਦੇ ਹੁੰਦੇ ਆ, ਇਹ 'ਚ ਕਿਹੜੀ ਗੱਲ ਵਾ ਭਲਾ?
ਦੋ ਲੱਖ ਅੱਗੇ ਚੁੱਕਿਆ, ਸੱਤ ਅੱਠ ਦੀ ਗੱਡੀ ਆਉਣੀ ਆ, ਤੂੰ ਆਪੇ ਹਿਸਾਬ ਲਾ ਵੀ ਕਿੱਥੋਂ ਲੱਥਣੇ ਨੇ ਪੈਸੇ, ਤੇ ਤੂੰ ਆਨੀ ਵੀ ਅਸੀਂ ਵੀ ਲੈ ਆਉਣੀ ਆ।
ਉਹ ਮੰਮੀ ਲੱਥ ਜਾਂਦੇ ਹੁੰਦੇ ਆ ਪੈਸੇ, ਕੋਈ ਨਹੀਂ ਹੁਣ ਲੈ ਕੇ ਆਉਂਦੇ ਆ ਨਾ।
ਤੁਹਾਨੂੰ ਮਾਸਾ ਤੁਹਾਨੂੰ ਮਾਸਾ ਨਹੀਂ ਦੁੱਖ ਆਉਂਦਾ?
ਤਾਂ ਮੰਮੀ ਇਹ 'ਚ ਦੁੱਖ ਵਾਲੀ ਦੱਸ ਕਿਹੜੀ ਗੱਲ ਵਾ ਭਲਾ? ਹੁਣ ਜਿਹੜੀ ਕੋਈ ਚੀਜ਼ ਦੀ ਲੋੜ ਵਾ ਲਿਆਉਣੀ ਤੇ ਪੈਂਦੀ ਆ। ਜਦੋਂ ਉਹ ਹੁਣ ਵੱਡੀ ਜਦੋਂ ਇਦਾਂ ਕੰਮ ਕਰੀ ਜਾਂਦੀ ਆ, ਫਿਰ ਨਿੱਕਿਆਂ ਨੇ ਤੇ ਵੇਖ ਕੇ ਉਹ ਕੁਝ ਕਰਨਾ ਵਾ, ਚਾਹੇ ਫਿਰ ਉਹਨੂੰ ਸਮਝਾਉਂਦੇ ਤੁਸੀਂ ਪਹਿਲਾਂ ਵੀ ਇਹ ਵਾਲਾ ਕੰਮ ਨਾ ਕਰੋ।
ਮੇਰੀ ਗੱਲ ਸੁਣ, ਅਕਲ ਆਪਣੇ ਕੋਲੋਂ ਵਰਤੀ ਦੀ ਆ। ਉਹ ਜੋ ਮਰਜ਼ੀ ਕਰੀ ਜਾਵੇ, ਜੇ ਉਹ ਖੂਹ 'ਚ ਛਾਲ ਮਾਰੇਗੀ ਤੂੰ ਵੀ ਮਗਰੇ ਮਾਰਦੀ।
ਉਹ ਮੰਮੀ ਹਾਂ ਗੱਲ ਨਹੀਂ ਹੁੰਦੀ, ਠੀਕ ਵਾ ਨਾ? ਬੰਦੇ ਨੂੰ ਪਤਾ ਹੀ ਹੁੰਦਾ ਵਾ ਆਪਣੇ ਘਰ ਦਾ ਵੀ ਕਿੱਦਾਂ ਚਲਾਉਣਾ ਵਾ ਤੇ ਕਿੱਦਾਂ ਨਹੀਂ, ਸਾਰੇ ਕੰਮ ਹੋ ਜਾਣੇ ਆ।
ਤਾਂ ਤੁਹਾਨੂੰ ਨਹੀਂ ਸਮਝਾਉਣ ਦਾ ਕੋਈ ਫਾਇਦਾ, ਚਾਹੇ ਤੁਹਾਨੂੰ ਸਮਝਾ ਲਿਆ ਤੇ ਚਾਹੇ ਕਿ ਕੰਧ ਨਾਲ ਮੱਥਾ ਮਾਰ ਲਿਆ, ਕੋਈ ਫਾਇਦਾ ਨਹੀਂ।
ਉਹ ਮੰਮੀ ਤੁਸੀਂ ਤੇ ਜਾਣ ਕੇ ਇਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ। ਜਦੋਂ ਕੋਈ ਚੀਜ਼ ਲਿਆਉਣੀ ਹੁੰਦੀ ਹੈ ਨਾ, ਤੁਸੀਂ ਤੇ ਬਸ ਪਹਿਲਾਂ ਹੀ ਦਹਿ ਪੈਂਦੇ ਆ, ਮੂੰਹ ਬੜਾ ਬਣਿਆ ਹੁੰਦਾ ਵਾ, ਬੰਦਾ ਸੋ ਖੁਸ਼ ਹੋਵੇ ਚੀਜ਼ ਵੱਲ ਵੇਖ ਕੇ।
ਖੁਸ਼ ਤੇ ਮੈਂ ਖੁਸ਼ ਤੇ ਮੈਂ ਤਾਂ ਹੋਵਾਂ ਤੁਸੀਂ ਕਮਾਈ ਕਰਕੇ ਲਿਆਉਂਦੇ ਜੇ, ਪੈਲੀ ਵੇਚ ਵੇਚ ਤੁਸੀਂ ਵੇਚ ਵੇਚ ਦੇਣੀ ਮੁੜ ਕੇ ਸਾਰੀ ਆਪਣੀ।
ਤੇ ਕਾ- ਕਮਾਈ ਮੰਮੀ ਇਦਾਂ ਹੀ ਆ, ਜੇ ਕਿਤੇ ਹੁਣ ਪਹਿਲਾਂ ਕਿਤੇ ਗੇਤੇ ਲੱਗੇ ਹੁੰਦੇ ਕੋਈ ਕਾਰੋਬਾਰ ਤੇ ਕੋਈ ਕਰਦੇ ਤੇ ਆਪੇ ਹੁਣ ਚੀਜ਼ਾਂ ਬਣ ਜਾਂਦੀਆਂ, ਤੇ ਹੁਣ ਫਿਰ ਘਰੋਂ ਹੀ ਬਣਾਉਣੀਆਂ, ਹੋਰ ਕੀ ਕਰਨਾ ਵਾ?
ਨਹੀਂ, ਦੋ ਲੱਖ ਅੱਗੇ, ਅੱਠ ਇਹ ਹੋਏ ਨਾ, ਮੁੜ ਕੇ ਤੁਸੀਂ ਲੈ ਆਇਓ ਤੇ ਕਿੰਨੇ ਪੈਸੇ ਹੋਏ ਨੇ, ਫਿਰ ਪੈਲੀ ਜਿਹੜੀ ਹੈ ਨਾ ਵੇਚ ਦਿਓ, ਕੰਮ ਹੀ ਨਿਬੜੇ।
ਉਹ ਕੁਛ ਨਹੀਂ ਹੁੰਦਾ ਮੰਮੀ, ਐਵੇਂ ਨਹੀਂ ਕਿਤੇ ਪੈਲੀ ਵੇਖ ਚੱਲੀ, ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਚੰਗਾ।
ਚੱਲ ਠੀਕ ਆ, ਤੁਹਾਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ।
ਮੁੜ ਕੇ ਬਸ ਏਦਾਂ ਕਹਿ ਦਿਆ ਕਰੋ, ਇਹ 'ਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਵਾ?
ਮੈਨੂੰ ਕੀ ਲੋੜ ਵਾ, ਮੈਂ ਕਿਹੜੇ ਲਾਉਣੇ ਨੇ, ਜੋ ਮਰਜ਼ੀ ਕਰੋ।
ਤੁਸੀਂ ਇੱਥੇ ਬੈਠੇ ਆ, ਵਧਾਈ ਬਣੀ ਤੁਹਾਡੇ ਵੱਲ।
ਮੇਰੇ ਵੱਲ ਵਧਾਈ ਬਣੀ ਆ?
ਆਹੋ, ਤੁਹਾਨੂੰ ਪਤਾ ਨਹੀਂ ਕਿਸੇ ਗੱਲ ਦਾ?
ਨਾ, ਮੈਨੂੰ ਨਹੀਂ ਕਿਸੇ ਗੱਲ ਦਾ ਪਤਾ। ਕਾਹਦੀ ਵਧਾਈ ਆ?
ਲੱਗ ਜਾਂਦਾ ਪਤਾ ਘੰਟੇ ਕੁ ਤੱਕ, ਖਲੋ ਜਾਓ।
ਉਹ ਗੱਲ ਤੇ ਦੱਸ ਮੈਨੂੰ।
ਭਰਾ ਤੁਹਾਡਾ ਗਿਆ ਵਾ।
ਆਂਦਾ ਮੈਂ ਗੱਡੀ ਲੈ ਕੇ ਆਉਣੀ ਆ ਤੇ ਪੈਸੇ ਗਿਆ ਹੋਣਾ ਵਾ ਲੈਣ ਹੁਣ।
ਗੱਡੀ ਲੈ ਕੇ ਆਉਣੀ ਆ?
ਤੇ ਤੁਹਾਡੇ ਨਾਲ ਸਲਾਹ ਨਹੀਂ ਕੀਤੀ?
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ ਵੀ ਇਹਨੇ ਗੱਡੀ ਲਿਆਉਣੀ ਆ।
ਨਹੀਂ, ਤੁਸੀਂ ਜਿਹੜੀ ਵੀ ਕੋਈ ਗੱਲਬਾਤ ਹੁੰਦੀ ਨਿੱਕੀ ਮੋਟੀ, ਝੱਟ ਨਹੀਂ ਪਹਿਲਾਂ ਵੀਰ ਨੂੰ ਪੁੱਛ ਲਈਏ ਉਹ ਕੀ ਕਹਿੰਦਾ ਆ। ਉਹਨੇ ਤੁਹਾਡੇ ਨਾਲ ਇੱਕ ਵਾਰ ਸਲਾਹ ਨਹੀਂ ਕੀਤੀ ਹੈਗੀ ਵੀ ਲਵਲੀ ਆਹ ਵਾਲਾ ਕੰਮ ਕਰਨਾ।
ਉਹ ਗੱਡੀ ਕਿਤੇ ਹਜ਼ਾਰ ਦੋ ਹਜ਼ਾਰ ਦੀ ਆ ਜਾਣੀ ਆ, ਇਹਦਾ ਦਿਮਾਗ ਨਹੀਂ ਕੰਮ ਕਰਦਾ ਦੱਸ।
ਕੀ ਪਤਾ ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ। ਨਾ ਉਹਨੇ ਦੂਸਰੀ ਨੇ ਨਾਂ ਲਿਆ ਵਾ, ਨਾ ਭਾਜੀ ਨੇ ਹੀ ਦੱਸਿਆ ਵਾ। ਉਹ ਤਾਂ ਹੁਣ ਮੰਮੀ ਮੈਨੂੰ ਡੇ ਹੀ ਕਹਿਣ, ਉਹ ਵਿਚਾਰੀ ਟੈਨਸ਼ਨ ਦੇ ਨਾਲ ਮੰਜੇ ਤੇ ਪਈ ਆ।
ਕੀ ਕਹਿੰਦਾ, ਚੱਲਦੀ ਲਿਆਉਣੀ ਕਿ ਨਵੀਂ?
ਹੁਣ ਨਵੀਂ ਆਊਗੀ, ਚੱਲਦੀ ਕਿੱਥੇ ਆਉਣੀ ਆ?
ਨਵੀਂ ਜੇ ਲਿਆਂਦੀ ਨਾ ਸੱਤ ਅੱਠ ਲੱਖ ਤੋਂ ਘੱਟ ਨਹੀਂ ਆਉਣੀ ਗੱਡੀ, ਤੇ ਦੋ ਲੱਖ ਅੱਗੇ ਚੁੱਕਿਆ ਵਾ, ਦਸ ਲੱਖ ਹੋ ਜਾਣਾ ਇਹਦੇ ਸਿਰ ਤੇ, ਕਿੱਥੋਂ ਲਾਉਣਾ ਵਾ ਇਹਨੇ? ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਜਿੱਦਾਂ ਉਹ ਕਹਿੰਦੀ ਉਦਾਂ ਕਰੀ ਜਾਂਦਾ ਵਾ। ਜੇ ਉਹਨੇ ਗੱਡੀ ਦਾ ਨਾਂ ਲਿਆ ਵਾ ਤੇ ਹੁਣ ਗੱਡੀ ਲੈਣ ਤੁਰ ਪਿਆ ਵਾ। ਕਿੱਲੇ ਤੇ ਪੰਜ ਹੀ ਆ ਨਾ, ਇਹਨੇ ਮੇਰੇ ਹਿਸਾਬ ਨਾਲ ਵਕਾ ਕੇ ਸਾਹ ਲੈਣਾ ਵਾ।
ਮੈਨੂੰ ਨੀਗਾ ਪਤਾ ਹੈਗਾ ਵੀ ਵਕਾਉਣੇ ਆ ਕਿ ਉਹਨਾਂ ਨੇ ਕੀ ਕਰਨੇ ਆ, ਠੀਕ ਆ ਨਾ? ਇਹ ਆ ਵੀ ਜੇ ਉਹਨਾਂ ਦੀ ਗੱਡੀ ਆਉਣੀ ਆ ਨਾ ਤੇ ਫਿਰ ਆਪਣੀ ਵੀ ਆਉਣੀ ਚਾਹੀਦੀ ਆ, ਇਹ ਹਿਸਾਬ ਲਾ ਲਓ।
ਉਹ ਮੇਰੀ ਗੱਲ ਸੁਣ, ਉਹ ਤੇ ਦੋਵੇਂ ਜੀ ਹੋ ਗਏ ਆ ਸ਼ਦਾਈ, ਤੇ ਤੂੰ ਕੋ ਚੰਗੀ ਭਲੀ ਸ਼ਦੈਣ ਹੋ ਚੱਲੀ ਉਹਨਾਂ ਮਗਰ ਲੱਗ ਕੇ।
ਉਹ ਇਹੋ ਜਿਹੇ ਸ਼ਦਾਈ ਨਹੀਂ ਹੁੰਦੇ, ਚਾਤਰ ਹੁੰਦੇ ਆ ਵੀ ਸਾਂਝੇ ਘਰ ਦੇ ਵਿੱਚ ਚੀਜ਼ਾਂ ਬਣਾਈ ਜਾਓ ਤੇ ਮੁੜ ਕੇ ਕਵਾਂਗੇ ਵੀ ਇਹ ਤਾਂ ਸਾਡੀਆਂ ਵਾ। ਅਗਲਾ ਆਪਣੇ ਨਾਲ ਲਵਾ ਕੇ ਲੈ ਆਊਗਾ ਤੇ ਕੱਲ ਨੂੰ ਤੁਹਾਨੂੰ ਦਊਗਾ ਚਲਾਉਣ ਵਾਸਤੇ।
ਤੇ ਅਸੀਂ ਜਦੋਂ ਲਿਆਉਣੀ ਨਹੀਂ ਆ ਤੇ ਸਾਨੂੰ ਦੇਣੀ ਕੱਲ ਹੀ ਉਹਨੇ ਚਲਾਉਣ ਵਾਸਤੇ।
ਲਿਆਉਣੀ ਆ, ਲਿਆਉਣੀ ਕਿਉਂ ਨਹੀਂ ਆ ਭਲਾ? ਜਦੋਂ ਉਹ ਜਾਇਆ ਕਰਨਗੇ ਅਸੀਂ ਮੂੰਹ ਵੱਲ ਵੇਂਦੇ ਰਿਹਾ ਕਰਾਂਗੇ।
ਉਹ ਮੇਰੀ ਗੱਲ ਸੁਣ, ਅਜੇ ਗੱਡੀ ਆਈ ਨਹੀਂ ਨਾ, ਤੂੰ ਐਵੇਂ ਕਪੱਤ ਨਾ ਪਾ ਘਰ ਦੇ ਵਿੱਚ।
ਤੇ ਗੱਡੀ ਆ ਹੀ ਜਾਣੀ ਆ ਜਦੋਂ ਅਗਲਾ ਪੈਸੇ ਚੁੱਕਣ ਚਲ ਗਿਆ ਵਾ।
ਜਿੱਧਰ ਨੂੰ ਫਾਹ ਲੈਂਦੇ ਆ ਲੈਣ ਦੇ ਇਹਨਾਂ ਨੂੰ।
ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ, ਠੀਕ ਵਾ ਨਾ? ਮੈਂ ਜਿਹੜੀ ਗੱਲ ਤੁਹਾਨੂੰ ਕਹਿਣ ਦੀ ਆ ਨਾ ਉਹ ਤੇ ਗੌਰ ਕਰੋ।
ਦਲਜੀਤ ਦਾ ਵੀ ਨਾ ਦਿਮਾਗ ਖਰਾਬ ਹੋ ਗਿਆ ਵੀ ਦੱਸ ਤੂੰ ਮੇਰੇ ਨਾਲ ਤੇ ਸਲਾਹ ਕਰ ਲਾ ਵੀ ਗੱਡੀ ਲਿਆਉਣੀ ਆ ਕਿ ਨਹੀਂ ਲਿਆਉਣੀ। ਹੁਣ ਜੇ ਇਹਨੇ ਲੈਣ ਤੀ ਤੇ ਉਹਨੇ ਵੀ ਰਗਾਂ 'ਚ ਕੂਟ ਦੇ ਦੇਣਾ ਵੀ ਮੈਨੂੰ ਵੀ ਗੱਡੀ ਚਾਹੀਦੀ ਆ।
ਹਾਂਜੀ ਹਾਂਜੀ ਭਾਜੀ, ਉਹ ਸਵਿਫਟ ਹੀ ਲੈਣੀ ਹੈਗੇ। ਉਹ ਤੁਸੀਂ ਨਾ ਰੇਟ ਪਤਾ ਕਰਕੇ ਦੱਸੋ ਬਸ। ਪੈਸਿਆਂ ਦਾ ਹੋ ਜਾਊਗਾ, ਪੈਸਿਆਂ ਦੀ ਕਿੱਡੀ ਕੀ ਗੱਲ ਵਾ। ਹਾਂਜੀ ਹਾਂਜੀ, ਸ਼ਾਮ ਤੱਕ ਦੱਸਿਓ ਫਿਰ ਮੈਨੂੰ। ਠੀਕ ਹੈ ਠੀਕ ਹੈ।
ਕਿਹਨੂੰ ਡਿਆ ਫੋਨ ਕਰਨ?
ਉਹ ਏਜੰਸੀ 'ਚ ਬੰਦਾ ਵਾ ਗਿਆ, ਉਹਨੂੰ ਫੋਨ ਕੀਤਾ ਸੀ।
ਉਹ ਮੇਰੀ ਗੱਲ ਸੁਣ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਨਵੀਂ ਗੱਡੀ ਤੂੰ ਕੀ ਕਰਨੀ?
ਉਹ ਯਾਰ ਲਵਲੀ, ਸਾਰਿਆਂ ਕੋਲ ਗੱਡੀਆਂ ਵਾ ਤੇ ਆਪਾਂ ਗੱਡੀ ਨਹੀਂ ਲੈ ਸਕਦੇ?
ਉਹ ਸਾਰਿਆਂ ਕੋਲ ਹੈਗੀਆਂ ਵਾ ਤੇ ਲੋਕੀ ਕਮਾਈ ਵੀ ਕਰਦੇ ਆ ਨਾ, ਅਸੀਂ ਤੇ ਦੋਵੇਂ ਘਰੇ ਹੀ ਆ।
ਉਹ ਯਾਰ ਹੈ ਤੇ ਘਰੇ ਹੀ ਆ ਤੇ ਪੈਲੀ ਬੰਨਾ ਹੈਗਾ ਹੀ ਆ, ਐਂ ਕਿਹੜਾ ਇਦਾਂ ਤੁਰੇ ਫਿਰਨ ਦੇ ਆ।
ਉਹ ਪੈਲੀ ਕਿਤੇ ਮਰੱਬਾ ਵਾ, ਦਿਮਾਗ ਤੋਂ ਕੰਮ ਲਈਦਾ ਹੋਈਦਾ ਵਾ। ਮਾਤਾ ਤੂੰ ਮੰਜੇ ਤੇ ਪਾਤੀ ਆ ਦੱਸ ਕੇ ਵੀ ਮੈਂ ਗੱਡੀ ਲਿਆਉਣ ਲੱਗਾ।
ਉਹ ਮਾਤਾ ਨੂੰ ਹੁਣ ਕੀ ਹੋ ਗਿਆ ਦੱਸ ਭਲਾ? ਉਹ ਪਖੰਡ ਕਰਦੀ ਐਵੇਂ ਜਾਣ ਕੇ ਯਾਰ।
ਮੇਰੀ ਗੱਲ ਸੁਣ, ਦੋ ਲੱਖ ਤੂੰ ਅੱਗੇ ਦੇਣਾ ਹੈਂ, ਸੱਤ ਅੱਠ ਲੱਖ ਦੀ ਗੱਡੀ ਆਉਣੀ ਆ ਤੇ ਦਸ ਲੱਖ ਤੂੰ ਲਾ ਲੇਂਗਾ ਕੱਲਾ?
ਉਹ ਯਾਰ ਆਪਾਂ ਕਿਹੜਾ ਇੱਕ ਵਾਰੀ ਲਾ ਦਿੰਦੇ ਆ, ਹੌਲੀ ਹੌਲੀ ਕਰਕੇ ਪੈਸੇ ਦੇਣੇ ਉਹਨੂੰ, ਤੈਨੂੰ ਵੀ ਪਤਾ ਹੀ ਆ।
ਤੇ ਨਾਲੇ ਜੇ ਕੋ ਪੈਸੇ ਚੁੱਕਣ ਗਿਆ ਸੀ ਉਹਨੇ ਇਦਾਂ ਦੇ ਨਹੀਂ ਦੇ ਦੇਣੇ ਹੁਣ।
ਕੀ ਆਂਦਾ ਸੀ ਉਹ?
ਕੋ ਨਾ ਕੋ ਲਿਖਾਉਣਾ ਹੀ ਆ, ਲਿਖ ਦਾਂਗੇ, ਉੱਥੇ ਕੀ ਆ।
ਲਿਖਾਉਣਾ ਤੂੰ ਕੀ ਆ? ਹਵੇਲੀ ਵਾਲਾ ਥਾਂ ਲਿਖਾ ਦੇ ਤੇ ਜਾਂ ਪੈਲੀ ਲਿਖਾ ਦੇ, ਇਹੋ ਹੀ ਆ ਦੋ ਚੀਜ਼ਾਂ।
ਭੈੜੀ ਲਿਖਾ ਦਾਂਗੇ, ਅਸੀਂ ਪੈਸੇ ਵਾਪਸ ਦੇਣੇ ਆ, ਅਸੀਂ ਕਿਹੜੀ ਪੱਕੀ ਦੇ ਦੇਣੀ ਆ।
ਕਿੱਥੋਂ ਦੇਣੇ ਆ ਵਾਪਸ? ਮੈਨੂੰ ਇਹ ਵੀ ਹੱਲ ਦੱਸ ਦੇ ਨਾ, ਤੇ ਮੈਂ ਤੈਨੂੰ ਨਹੀਂ ਡੱਕਦਾ।
ਯਾਰ ਢਾਈ ਤਿੰਨ ਲੱਖ ਰੁਪਏ ਦਾ ਝੋਨਾ ਹੋਣਾ ਵਾ, ਆਈ ਸੀਜ਼ਨ ਲੱਖ ਰੁਪਏ ਦੇ ਦਾਂ ਕਰਾਂਗਾ ਮੈਂ, ਜਿਹੜੇ ਮੇਰੇ ਹਿੱਸੇ ਦੇ ਬਣਦੇ ਆ।
ਹਾਂ, ਆਹ ਵਧੀਆ ਗੱਲ ਕੀਤੀ ਆ ਤੂੰ। ਮੇਰੀ ਗੱਲ ਸੁਣ, ਫਿਰ ਸਾਨੂੰ ਦੱਸ ਦੇ, ਅਸੀਂ ਤਿੰਨੇ ਜਣੇ ਕਿੱਥੇ ਜਾਈਏ? ਕੋਈ ਗੁਰਦੁਆਰਾ ਬੁੱਕ ਕਰਾ ਦੇ ਫਿਰ ਸਾਨੂੰ ਵੀ। ਰੋਟੀ ਖਾਣੀ ਆ ਭਰਾ, ਉੱਥੇ ਖਾਈ ਜਾਵਾਂਗੇ।
ਓਏ ਐਵੇਂ ਟੈਨਸ਼ਨ ਲਈ ਜਾਂਦਾ ਯਾਰ ਤੂੰ।
ਤੇ ਤੁਸੀਂ ਦੋਵੇਂ ਜੀ ਨਾ ਨਜ਼ਾਰੇ ਲਓ, ਭਾਵੇਂ ਜਹਾਜ਼ ਖਰੀਦੋ ਮਗਰੋਂ।
ਉਹ ਜੇ ਘਰ ਚੀਜ਼ ਆਉਣ ਲੱਗੀ ਆ ਨਾ ਤੇ ਆਉਣ ਦੋ। ਹੁਣ ਉੱਥੇ ਵਿਆਹ ਗਏ ਸੀ ਤੇ ਬੇਇੱਜ਼ਤੀ ਪਤਾ ਕਿੰਨੀ ਹੋਈ ਸੀ।
ਉਹ ਭਰਾ ਜੇ ਤੈਨੂੰ ਜੇ ਤੈਨੂੰ ਬਹੁਤੀ ਅੱਗ ਲੱਗੀ ਆ ਨਾ ਗੱਡੀ ਦੀ, ਤੇ ਚੱਲਦੀ ਵੇਖ ਲੈ ਕੋਈ ਢਾਈ ਤਿੰਨ ਲੱਖ ਵਾਲੀ।
ਮੈਂ ਨਵੀਂ ਗੱਡੀ ਲੈ ਕੇ ਆਉਣੀ, ਠੀਕ ਹੈ ਨਾ? ਅੱਗੇ ਚੱਲਦੀ ਸਕੂਟਰੀ ਲੈ ਕੇ ਆਂਦੀ ਸੀ ਨਾ, ਉਹ ਕਦੀ ਕਿਤੇ ਬੰਦ ਹੋ ਜਾਂਦੀ, ਕਦੀ ਕਿਤੇ। ਆਪ ਤਾਂ ਨਵੀਂ ਲੈ ਆਇਆ ਸੀ।
ਤੇ ਕਿਸੇ ਦੀ ਸਲਾਹ ਲਈ ਤੂੰ ਵੀ ਮੈਂ ਸਕੂਟਰੀ ਲਿਆਉਣੀ ਆ?
ਤੇ ਤੂੰ ਲਈ ਮੇਰੀ ਸਲਾਹ?
ਤੇ ਜਦੋਂ ਤੂੰ ਨਹੀਂ ਪੁੱਛਿਆ ਤੇ ਮੈਂ ਕਾਹਲੀ ਪੁੱਛਦਾ ਫਿਰ ਤੈਨੂੰ? ਉਹ ਐਡੀ ਰਕਮ ਦੀ ਚੀਜ਼ ਲੈ ਆਉਣ ਲੱਗਾ ਵਾਂ, ਮੈਨੂੰ ਤੇ ਇਹ ਆ ਵੀ ਲਾਉਣੇ ਕਿੱਦਾਂ ਵਾ ਯਾਰ, ਤੂੰ ਹੱਦ ਕਰਨ ਡਿਆ ਵਾ ਦੱਸ।
ਉਹ ਲਵਲੀ ਪੈਸੇ ਲੱਥ ਜਾਣੇ ਆ, ਜ਼ਿੰਦਗੀ ਦਾ ਕੋਈ ਪਤਾ ਨਹੀਂ, ਠੀਕ ਹੈ ਨਾ? ਚਾਰ ਦਿਨ ਨਜ਼ਾਰੇ ਲੈ ਲਈਏ।
ਉਹ ਜ਼ਿੰਦਗੀ ਦਾ ਤੇ ਮੈਨੂੰ ਪਤਾ ਨਹੀਂ ਓ, ਜੇ ਤੂੰ ਲੈਣ ਦੀ ਨਾ ਗੱਡੀ ਤੇ ਫਿਰ ਮੈਨੂੰ ਵੀ ਲਿਆਉਣੀ ਪੈਣੀ ਓ, ਇਹ ਵੇਖ ਲੈ ਤੂੰ ਮਰਜ਼ੀ।
ਉਹ ਤਾਂ ਮੈਨੂੰ ਤੇਰਾ ਪਤਾ ਹੀ ਆ, ਸਾਰਾ ਉਹਨੇ ਪਹਿਲੋਂ ਕਰਨ ਡੈ ਪੈਣਾ ਵਾ।
ਫਿਰ ਇਹ ਨਾ ਕਹੀਂ ਵੀ ਤੁਸੀਂ ਰੀਸ ਕਰਦੇ ਆ।
ਉਹ ਨਹੀਂ ਚੱਲਦੀ ਜਿਹੜੀ ਮੈਂ ਲੈ ਕੇ ਆਉਣੀ ਆ,
ਜਿੱਦਾਂ ਤੇਰੀ ਘਰ ਦੀ ਕਹਿੰਦੀ ਆ ਨਾ, ਫਿਰ ਉਦਾਂ ਹੀ ਉਹ ਕਹਿੰਦੀ।
ਉਹ ਚੱਲ ਜੂਗੀ, ਠੀਕ ਹੈ, ਜਿਹੜੀ ਮੈਂ ਲੈ ਕੇ ਆਉਂਗਾ।
ਉਹ ਨਹੀਂ ਚੱਲਦੀ ਹੁੰਦੀ ਬਾਅਦ ਚੋਂ। ਜਿੱਦਾਂ ਤੁਸੀਂ ਜਾਣਾ ਉਦਾਂ ਹੀ ਅਸੀਂ ਜਾਣਾ ਕਿਤੇ।
ਨਹੀਂ ਚੱਲਦੀ।
ਮੁੜ ਕੇ ਤੇਰੀ ਨਾਲ ਦੀ ਨੇ ਕਹਿਣਾ ਅਸੀਂ ਬਹਿਣ ਨਹੀਂ ਦੇਣਾ, ਤੇ ਫਿਰ ਮੈਂ ਕੀ ਕਰੂੰਗਾ?
ਉਹ ਯਾਰ ਜੇ ਚੀਜ਼ ਲਿਆਉਣਾ ਲਿਆਉਂਦੇ, ਠੀਕ ਹੈ ਨਾ? ਐਵੇਂ ਨਾ ਸਿਰ ਖਾ ਮੇਰਾ।
ਲੈ ਆ ਚੰਗਾ, ਹੁਣ ਸੱਤ ਅੱਠ ਲੱਖ ਵਾਲੀ ਨਾ ਲਿਆਈ, ਮਹਿੰਗੀ ਲਿਆਈ ਮਸਾਂ।
ਕੋਈ ਗੱਲ ਨਹੀਂ, ਲੈ ਆਉਂਗਾ। ਜੋ ਘਰ ਦੇ ਨੇ ਸਿਖਾਇਆ, ਚੁੱਕ ਕੇ ਮੂੰਹ ਮੇਰੇ ਵੱਲ ਆ ਗਿਆ। ਤੇ ਮੈਂ ਚੀਜ਼ ਲੈ ਕੇ ਆਉਣ ਲੱਗਾ ਵਾਂ ਤਾਂ ਖੁਸ਼ ਹੋ ਜਾਓ। ਪੈਸੇ ਆ, ਪੈਸੇ ਲੱਥ ਹੀ ਜਾਣੇ ਆ। ਲੋਕਾਂ ਦੇ ਸਿਰ ਤੇ ਪੰਜਾਹ ਪੰਜਾਹ ਲੱਖ ਰੁਪਈਆ ਕਰਜ਼ਾ ਹੁੰਦਾ ਵਾ, ਉਹ ਨਹੀਂ ਡਰਦੇ, ਐਵੇਂ ਡਰੀ ਜਾਂਦੇ ਆ, ਪੰਜ ਲੱਖ ਰੁਪਈਆ ਚੁੱਕਣਾ ਪਤਾ ਨਹੀਂ ਕਿੱਡੀ ਕੀ ਗੱਲ ਹੋ ਚੱਲੀ ਹੈ।
ਦਲਜੀਤ ਕੀ ਕਰਨ ਡਿਆ ਵਾ?
ਓਏ ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ ਜੀ?
ਬਸ ਵਧੀਆ। ਤੂੰ ਮੇਰੀ ਗੱਲ ਸੁਣ, ਜੋ ਬੰਦਾ ਮੈਨੂੰ ਆਇਆ ਸੀ ਫੋਨ, ਪੈਸੇ ਲੈਣ ਮੰਗੇ ਸੀ ਉਹਦੇ ਕੋਲ?
ਹਾਂਜੀ ਹਾਂਜੀ, ਮੈਂ ਗਿਆ ਸੀ ਉਹਦੇ ਵੱਲ।
ਅੱਛਾ, ਆਇਆ ਮੈਨੂੰ ਉਹਦਾ ਫੋਨ।
ਤੁਹਾਨੂੰ ਆਇਆ ਫੋਨ? ਅੱਛਾ, ਕੀ ਕਹਿੰਦੇ ਆ?
ਜੋਬਨ ਕਹਿਣ ਡਿਆ ਉਹਨੂੰ ਪੁੱਛੋ ਵੀ ਕਿੰਨੇ ਕੁ ਪੈਸੇ ਚਾਹੀਦੇ ਆ, ਦਸ ਚਾਹੀਦੇ ਕਿੰਨੇ ਆ,
ਜੋ ਮੈਨੂੰ ਦੱਸ ਕੇ ਆਇਆ ਮੈਂ ਪੰਜ ਲੱਖ ਰੁਪਈਆ ਚਾਹੀਦਾ ਵਾ।
ਤੇ ਵਿਆਜ ਵੀ ਉਹਨੇ ਦੱਸਿਆ ਨਹੀਂ ਤੈਨੂੰ?
ਵਿਆਹ ਸਾਢੇ ਚਾਰ ਨਾਲ ਕਹਿੰਦਾ ਸੀ ਪਹਿਲਾਂ ਦੇ।
ਉਹ ਨਹੀਂ ਉਹ ਨਹੀਂ, ਮੇਰੀ ਹੋਈ ਆ ਗੱਲ ਉਹਦੇ ਨਾਲ, ਤੇ ਉਹ ਕਹਿੰਦਾ ਵੀ ਪੰਜ ਰੁਪਈਏ ਤੋਂ ਘੱਟ ਨਹੀਂ ਮੈਂ ਲਾਉਣਾ।
ਹਾਂਜੀ, ਅੱਗੇ ਤੇ ਗੱਲ ਹੋਈ ਸਾਢੇ ਚਾਰ ਚ, ਹੁਣ ਪੰਜ ਕਹਿਣ ਡਿਆ ਪਿਆ। ਉਹਨੂੰ ਸਮਝਾਉਣਾ ਹੀ ਮਾੜਾ ਮਾੜਾ ਤੁਸੀਂ।
ਉਹ ਮੈਂ ਤੇ ਉਹਨੂੰ ਕਿਹਾ ਸੀ, ਉਹ ਕਹਿੰਦਾ ਵੀ ਲੋਕੀ ਤੇ ਛੇ ਵੀ ਦੇਈ ਜਾਂਦੇ, ਸੱਤ ਵੀ ਦੇਈ ਜਾਂਦੇ ਆ, ਤੇ ਤੁਹਾਡੇ ਕਰਕੇ ਮੈਂ ਕਹਿੰਦਾ ਲਾ ਦਿੰਦਾ ਪੰਜ।
ਹੁਣ ਤੁਹਾਡਾ ਜ਼ਿਆਦਾ ਵਾਕਫ ਵਾ, ਤੁਸੀਂ ਮਾੜਾ ਮੋਟਾ ਸਮਝਾਓ।
ਉਹ ਤੋਂ ਵਾਕ ਵੀ ਹੁਣ ਪੈਸੇ ਨਾਲ ਥੋੜ੍ਹਾ ਉਹਨੇ ਕਰਨਾ ਕੋਈ ਗੱਲਬਾਤ।
ਚਲੋ ਕੋਈ ਗੱਲ ਨਹੀਂ, ਫਿਰ ਸਾਢੇ ਚਾਰ ਤੇ ਪੰਜ ਕਿੰਨਾ ਕੁ ਫਰਕ ਵਾ? ਲਿਆ ਦਿਓ ਫਿਰ, ਹੋਰ ਕੀ ਕਰਨਾ ਵਾ?
ਪੁੱਤ ਫਰਕ ਤੇ ਹੈਗਾ ਵਾ, ਪਤਾ ਵੀ ਸਾਲ ਦਾ ਕਿੰਨਾ ਵਿਆਜ ਬਣਿਆ ਕਰਨਾ ਵਾ?
ਕਿੰਨਾ ਬਣਿਆ ਕਰਨਾ?
ਪੰਜ ਲੱਖ ਨੂੰ ਪੱਚੀ ਹਜ਼ਾਰ ਰੁਪਈਆ ਮਹੀਨੇ ਦਾ ਬਣਨਾ।
ਉਹ ਕਿੱਡੀ ਕੀ ਗੱਲ ਆ ਚਾਚਾ ਜੀ, ਲਾਦਾ ਕਰਾਂਗੇ ਪੈਸੇ, ਕਿੱਡੀ ਗੱਲ ਆ, ਫਸਲੋਂ ਲਾ ਦੇਣੇ ਕਰਨੇ ਆਪਾਂ।
ਤੇ ਉਹ ਨਾਲੇ ਉਹ ਕਹਿਣ ਡਿਆ ਵੀ ਕਾਗਜ਼ ਪੱਤਰ ਲਿਖਣਾ।
ਲਿਖਣਾ ਹੀ ਪੈਣਾ, ਉਹ ਤਾਂ ਮੇਰੇ ਨਾਲ ਗੱਲ ਹੋਈ ਵੇ ਉਹਦੀ ਵੀ।
ਅੱਛਾ।
ਲਿਖ ਦਾਂਗੇ ਮਾੜਾ ਮੋਟਾ, ਫਿਰ ਹੋਰ ਕੀ ਕਰਨਾ।
ਨਹੀਂ, ਮਾੜਾ ਮੋਟਾ ਨਹੀਂ ਪੁੱਤ, ਪੈਲੀ ਦੇ ਨੰਬਰ ਦੇਣੇ ਪੈਣੇ ਆ।
ਤੇ ਆਪਾਂ ਪੈਸੇ ਵਾਪਸ ਦੇ ਹੀ ਦੇਣੇ ਆ, ਉਹ ਤਾਂ ਕੋਈ ਗੱਲ ਨੀ, ਦੇ ਦਾਂਗੇ ਆਪਾਂ। ਤੇ ਅਸੀਂ ਕਿਹੜਾ ਪੈਲੀ ਦੇ ਦੇਣੀ ਉਹਨੂੰ।
ਜਦੋਂ ਤੁਸੀਂ ਤੁਸੀਂ ਪੈਸੇ ਦੇ ਦੋਗੇ ਤੇ ਕਾਗਜ਼ ਆਪਣਾ ਵਾਪਸ ਲੈ ਲਿਓ, ਨਾ ਦਿੱਤੀ ਜਾਊਗਾ ਤਾਂ ਫਿਰ ਉਹ ਵਿੱਚ ਵਿਆਜ ਨਾਲ ਲਿਖ ਲੂਗਾ ਜੋ ਵੀ ਲਿਖਣਾ ਉਹਨੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਵੇਖ ਲਾਂਗੇ।
ਦਲਜੀਤ ਪੁੱਤ, ਤੂੰ ਇਦਾਂ ਕਰ, ਜੋ ਵੀ ਉੱਥੇ ਲਿਖਣਾ ਵਾ ਨਾ, ਲਿਖ ਲਿਖਾਈ ਕਰ ਆਓ ਤੇ ਸ਼ਾਮਾਂ ਨੂੰ ਆਣ ਕੇ ਤੇ ਮੇਰੇ ਕੋਲ ਪੈਸੇ ਲੈ ਲਈ।
ਹਾਂਜੀ ਹਾਂਜੀ। ਚਾਚਾ ਜੀ, ਪੈਸੇ ਤੁਹਾਡੇ ਕੋਲ ਲੈਣੇ ਆ? ਪੈਸੇ ਤਾਂ ਮੈਂ ਉਹਦੇ ਕੋਲ ਲੈਣੇ ਸੀ।
ਓਏ ਉਹ ਮੈਨੂੰ ਦੇ ਗਿਆ ਵਾ ਨਾ, ਉਹ ਕਹਿੰਦਾ ਵੀ ਤੁਹਾਡੇ ਭਤੀਏ ਆ ਤੇ ਕਿਤੇ ਭਲਕੇ ਮੁੱਕਰ ਨਾ ਜਾਣ।
ਅੱਛਾ। ਹਾਂਜੀ ਹਾਂਜੀ।
ਉਹ ਮੈਂ ਕਿਹਾ ਨਹੀਂ ਨਹੀਂ, ਇਦਾਂ ਦੀ ਨਹੀਂ ਗੱਲ ਹੁੰਦੀ ਕੋਈ ਵੀ।
ਉਹ ਮੁੱਕਰਨਾ ਕਿਹੜੀ ਗੱਲੋਂ, ਤੁਹਾਨੂੰ ਤਾਂ ਪਤਾ ਹੀ ਆ, ਅੱਗੇ ਮੁੱਕਰੇ ਆ ਕਦੀ ਆਪਾਂ?
ਉਹ ਯਾਰ ਫੇਰ ਵੀ ਅਗਲੇ ਬਗਾਨੇ ਪੁੱਤ ਨੂੰ ਤੇ ਹੈ ਹੀ ਆ ਨਾ ਵੀ ਕਿਤੇ ਮੁੱਕਰ ਨਾ ਜਾਣ।
ਕੋਈ ਗੱਲ ਨਹੀਂ, ਸ਼ਾਮ ਨੂੰ ਲਿਖ ਲੈਨੇ ਆ, ਮੈਂ ਆ ਕੇ ਤੁਹਾਡੇ ਕੋਲ ਪੈਸੇ ਲੈ ਲੂੰਗਾ ਬਾਕੀ ਫਿਰ। ਠੀਕ ਹੈ ਨਾ?
ਆਹੋ ਇਦਾਂ ਹੀ, ਹਾਂ ਬਿਲਕੁਲ।
ਕੋਈ ਗੱਲ ਨੀ, ਮੈਂ ਕਰਦਾ ਫੋਨ ਫਿਰ ਜੋਬਨ ਨੂੰ, ਦੱਸ ਕੀ ਕਰਨਾ ਵਾ, ਉਹੀ ਕਾਗਜ਼ ਲੈ ਕੇ ਚੱਲ ਜਾਂਦਾ ਫਿਰ ਮੈਂ।
ਤੇ ਬਾਕੀ ਵਿਆਜ ਦੀ ਗੱਲ ਕਰ ਲਈ, ਇਹ ਨਾ ਆਖੀ ਵੀ ਮੇਰੇ ਚਾਚੇ ਨੇ ਮੈਨੂੰ ਫਸਾਤਾ ਸੀ।
ਹੋਰ ਫਿਰ ਤੁਸੀਂ ਕਹਿੰਦੇ, ਫਿਰ ਉਹਨੇ ਕਿਹਾ ਹੀ ਹੋਣਾ ਵਾ ਤੇ ਆਪਣੇ ਕੋਲ ਉਧਰ ਹੀ ਕਹਿਣਾ ਵਾ।
ਮੈਨੂੰ ਉਹਨੇ ਕਹਿ ਤਾ ਫੋਨ ਤੇ।
ਕੋਈ ਗੱਲ ਨਹੀਂ, ਕਰ ਲਾਂਗੇ ਗੱਲ ਉਹ ਵੀ ਉਹਦੇ ਨਾਲ।
ਚੱਲ ਕਰ ਲਈ ਫਿਰ ਹੈਂ।
ਠੀਕ।